ਕਿਸਾਨ ਵੀਰੋ, ਸਰਕਾਰ ਵੱਲੋਂ ਦਿੱਤੀ ਜਾਂਦੀ ਸੰਦਾਂ ਤੇ ਸਬਸਿਡੀ ਪਰਾਲੀ ਦੀ ਸਾਂਭ ਸੰਭਾਲ ਲਈ ਜਿਹੜਾ ਪੋਰਟਲ ਆ ਅੱਜ ਤੋਂ ਖੁੱਲ ਗਿਆ ਤੇ ਤੁਸੀਂ ਅੱਜ ਤੋਂ ਜਿਹੜੇ ਅੱਜ ਯਾਨੀ ਕਿ 22 ਅਪ੍ਰੈਲ ਤੋਂ ਤੁਸੀਂ ਬਿਨੈ ਪੱਤਰ ਦੇ ਸਕਦੇ ਹੋ। ਤੇ ਇਹਦੀ ਜਿਹੜੀ ਤਰੀਕ ਆ ਬਿਨੈ ਪੱਤਰ ਦੇਣ ਦੀ ਲਾਸਟ 12/5/2025 ਆ, ਯਾਨੀ ਕਿ 12 ਮਈ ਤੱਕ ਆਪਾਂ ਜਿਹੜੇ ਬਿਨੈ ਪੱਤਰ ਦੇ ਸਕਦੇ ਆ। ਤੇ ਇਹਦੇ ਵਿੱਚ ਆਪਾਂ ਨੂੰ ਜਿਹੜਾ Super SMS, Happy Seeder, Super Seeder, Surface Seeder, Smart Seeder, zero drill, baler rack, Shrub Master, paddy straw, chopper ਜਿਹਨੂੰ ਆਪਾਂ ਕਹਿੰਦੇ ਆ, ਤੇ ਕਰਾਪ ਰੀਪਰ ਤੇ ਉਲਟਾਵੇਂ ਜਿਹੜੇ ਹਲ ਹੁੰਦੇ ਹੈਗੇ, ਪਲਾਉ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਤੇ ਜਿਹੜੀ ਆਪਾਂ ਨੂੰ ਸਬਸਿਡੀ ਮਿਲਣੀ ਆ। ਤੇ ਆਪਾਂ ਗਰੁੱਪਾਂ ਦੇ ਵਿੱਚ ਵੀ ਸਬਸਿਡੀ ਲੈ ਸਕਦੇ ਆ, ਯਾਨੀ ਕਿ ਗਰੁੱਪ ਬਣਾ ਕੇ ਵੀ, ਤੇ ਸਿੰਗਲ ਵੀ ਆਪਾਂ ਭਰ ਕੇ ਸਬਸਿਡੀ ਲੈ ਸਕਦੇ ਆ। ਸਿੰਗਲ ਦੇ ਵਿੱਚ ਆ ਜਿਹੜੀ ਸਬਸਿਡੀ ਘੱਟ ਆਉਂਦੀ ਤੇ ਗਰੁੱਪ ਦੇ ਵਿੱਚ ਆ ਜਿਹੜੀ 70% ਤੋਂ ਉੱਪਰ ਆ ਜਿਹੜੀ ਸਬਸਿਡੀ ਆ ਜਾਂਦੀ ਤੇ ਗਰੁੱਪ ਦੇ ਵਿੱਚ ਜਿਹੜੀ 50% ਜਿਹੜੀ ਸਿੰਗਲ ਦੇ ਵਿੱਚ ਆ ਜਿਹੜੀ 50% ਸਬਸਿਡੀ ਆ ਸਕਦੀ ਆ। ਤੇ ਜਲਦੀ ਇਹ ਜਿਹੜੀ ਸਕੀਮ ਦਾ ਫਾਇਦਾ ਉਠਾਓ, ਪੋਰਟਲ ਆ ਜਿਹੜਾ ਹੁਣ ਖੁੱਲ ਗਿਆ ਕਿਸਾਨ ਵੀਰਾਂ। ਧੰਨਵਾਦ ਜੀ, ਸ਼ੇਅਰ ਕਰਨਾ।